ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼ੁਰੂ ਦੇ ਵਿੱਚ ਉਹੀ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਜਿੱਥੇ ਤੱਕ ਜਿਹੜੀ ਇਲੈਕਸ਼ਨ ਚੌਵੀ ਦੀ ਆ ਰਹੀ ਹੈ, ਇੱਕ ਜੂਨ ਨੂੰ ਪੰਜਾਬ 'ਚ ਹੋ ਰਹੀ ਹੈ, ਉੱਨੀ ਤੋਂ ਸ਼ੁਰੂ ਹੋ ਰਹੀ ਹੈ, ਸੱਤ ਪੜਾਵਾਂ 'ਚ ਹੋਏਗੀ। ਗੱਲ ਆਪਾਂ ਇਹ ਕਰਨੀ ਚਾਹੁੰਦੇ ਹਾਂ ਕਿ ਮੁੱਦਿਆਂ ਤੇ ਗੱਲ ਹੋ ਰਹੀ ਹੈ। ਜੇ ਆਪਾਂ ਪੰਜਾਬ ਨੂੰ ਰੱਖ ਲਈਏ ਇਸ ਸੰਦਰਭ ਦੇ ਵਿੱਚ, ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਆਪਾਂ ਖਬਰਾਂ ਸੁਣ ਤੇ ਪੜ੍ਹ ਰਹੇ ਹਾਂ ਕਿ ਕਿਸੇ ਨੇ ਪਾਰਟੀ ਛੱਡਤੀ, ਸੁਸ਼ੀਲ ਰਿੰਕੂ ਨੇ ਪਾਰਟੀ ਛੱਡ ਕੇ ਇੱਧਰ ਆ ਗਿਆ, ਟੀਨੂ ਜਿਹੜਾ ਹੈ ਉਹ ਹੁਣ ਆਮ ਆਦਮੀ ਪਾਰਟੀ ਚਲਾ ਗਿਆ, ਸ਼ੀਤਲ ਅੰਗੁਰਾਲ ਨੇ ਪਾਰਟੀ ਛੱਡਤੀ, ਫਿਰ ਮਲੂਕਾ ਸਾਹਿਬ ਦਾ ਪਰਿਵਾਰ ਉੱਧਰ ਚਲਿਆ ਗਿਆ, ਮਲੂਕਾ ਤੇ ਬਾਦਲ ਪਰਿਵਾਰ ਆਪੋ ਸਾਹਮਣੇ ਹੋਣਗੇ। ਸੰਗਰੂਰ ਤੋਂ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਰਪ੍ਰਸਤ ਨੂੰ ਠਿੱਬੀ ਲਾਤੀ, ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ। ਕੀ ਹੁਣ ਜਿਹੜੇ ਸੁਖਦੇਵ ਸਿੰਘ ਢੀਂਡਸਾ ਉਹ ਭਾਰਤੀ ਜਨਤਾ ਪਾਰਟੀ ਦੀ ਟਿਕਟ ਲੈਣਗੇ? ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਆ ਗਿਆ, ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਪਹਿਲੇ ਹੀ ਖੜਾ ਹੈ, ਦੋਨਾਂ ਦੀ ਸੋਚ ਇੱਕੋ ਜਿਹੀ ਹੈ, ਲਗਾਤਾਰ ਪੰਜਾਬ ਦੇ ਮੁੱਦੇ ਉਠਾਉਂਦੇ ਰਹੇ ਨੇ। ਯਾਨੀ ਲਗਾਤਾਰ ਇਸ ਤਰ੍ਹਾਂ ਦੀਆਂ ਗੱਲਾਂ ਹੀ ਚੱਲ ਰਹੀਆਂ ਨੇ। ਕਿਸੇ ਪਾਰਟੀ ਦੇ ਲੀਡਰ ਨੇ, ਕਿਸੇ ਮਾਂ ਦੇ ਪੁੱਤ ਨੇ ਕੋਈ ਵੀ ਪੰਜਾਬ ਦੇ ਮੁੱਦੇ ਦੀ ਗੱਲ ਨਹੀਂ ਕੀਤੀ। ਜੇ ਕੀਤੀ ਹੈ ਤਾਂ ਦੱਸ ਦਿਓ ਤੁਸੀਂ। ਕਿਹੜਾ ਜਿਹੜਾ ਲੀਡਰ ਹੈ, ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ ਕਦੇ ਪੰਜਾਬ ਬਚਾਓ ਯਾਤਰਾ 'ਚ? ਉਹ ਸਾਰਾ ਇੱਕੋ ਬਿਆਨ, ਉਹ ਵੀ ਜਦੋਂ ਜਿੱਥੇ ਜਾਂਦੇ ਨੇ ਕਿ ਇਹ ਖੇਤਰੀ ਪਾਰਟੀ ਹੈ, ਇਹ ਖੇਤਰੀ ਪਾਰਟੀ ਨੂੰ ਵੋਟ ਪਾਓ ਤੇ ਕਰੋ। ਪੰਥ ਦੀ ਗੱਲ ਕਰਦੇ ਸੀ ਜੀ, ਅਸੀਂ ਹੁਣ ਪੰਥਕ ਪਾਰਟੀ ਬਣ ਗਏ। ਉਹ ਅੱਜ ਫੂਕ ਕੱਢਤੀ ਕਿਰਨਜੋਤ ਨੇ, ਸ਼੍ਰੋਮਣੀ ਕਮੇਟੀ ਦੀ ਮੈਂਬਰ ਆ, ਉਹਨਾਂ ਦੀ ਮੈਂਬਰ ਆ ਪਾਰਟੀ ਦੀ। ਉਹ ਕਹਿੰਦੀ ਇਹ ਕਮਾਲ ਹੈ, ਕੈਸੀ ਪੰਥਕ ਪਾਰਟੀ ਹੈ ਇਹ, ਜਿੱਥੇ ਇੱਕ ਅਕਾਲੀ ਪਿਛੋਕੜ ਵਾਲਾ ਬੰਦਾ ਉਹ ਤਾਂ ਖੜਾ ਹੈ ਭਾਰਤੀ ਜਨਤਾ ਪਾਰਟੀ ਵੱਲੋਂ, ਤਰਨਜੀਤ ਸਿੰਘ ਸੰਧੂ ਦੇ ਦੀ ਗੱਲ ਕਰ ਰਹੀ ਸੀ ਉਹ, ਤੇਜਾ ਸਿੰਘ ਸਮੁੰਦਰੀ ਦੇ ਪੋਤੇ ਦੀ, ਤੇ ਦੂਜੇ ਪਾਸੇ ਜਿਹਦਾ ਪਿਛੋਕੜ ਆਰ ਐਸ ਐਸ ਹੈ ਅਨਿਲ ਜੋਸ਼ੀ, ਉਹ ਅਕਾਲੀਆਂ ਵੱਲੋਂ ਖੜਾ। ਤੋ ਇਸ ਕਿਸਮ ਦੀਆਂ ਗੱਲਾਂ ਜਿਹੜੀਆਂ ਉਹ, ਉਹ ਸਵਾਲ ਹੀ ਖੜੇ ਕਰਤੇ ਉਹਨੇ। ਕਹਿੰਦੇ ਇਹੀ ਗੱਲ ਕਰ ਰਹੇ ਸੀ, ਇਹੀ ਸੌ ਸਾਲ ਪੁਰਾਣੀ ਪਾਰਟੀ ਦੀ ਗੱਲ ਕਰ ਰਹੇ ਸੀ, ਇੱਕ ਸੌ ਵੀਹ ਸਾਲ ਪੁਰਾਣੀ ਇਹੀ ਪਾਰਟੀ ਦੀ ਤੁਸੀਂ ਗੱਲ ਕਰ ਰਹੇ ਸੀ ਕਿ ਜੇ ਇਹ ਪੰਥਕ ਜਿਹੜੀ ਹੈ ਮੁੜ ਗਈ ਆਪਦੇ ਏਜੰਡੇ ਵੱਲ। ਉਹ ਕਹਿੰਦੀ ਇਹ ਜਿਹੜੇ ਪਿਛਲੇ ਸਾਡੇ ਕੁਝ ਸਮੇਂ ਤੋਂ ਲੀਡਰਾਂ ਨੇ ਨਾ ਬੇੜਾ ਗਰਕ ਕਰਤਾ, ਇਹ ਉਹਨਾਂ ਦੀ ਪਾਰਟੀ ਦੇ ਲੀਡਰ ਕਹਿ ਰਹੀ ਹੈ। ਮਤਲਬ ਕਿ ਚਾਹੇ ਕਾਂਗਰਸ ਦੀ ਗੱਲ ਕਰ ਲਈਏ, ਕਾਂਗਰਸ ਵੀ ਇਸ ਤਰ੍ਹਾਂ ਦੀ ਲੜਾਈ ਹੈ। ਉਹ ਜੀ ਇਹ ਚੌਧਰੀ ਪਰਿਵਾਰ ਨੂੰ ਚੰਨੀ ਠਿੱਬੀ ਲਾ ਗਿਆ, ਚੰਨੀ ਨੂੰ ਟਿਕਟ ਦੇ ਤੇ ਹੁਣ ਚੌਧਰੀ ਪਰਿਵਾਰ ਨੂੰ ਜਾਂ ਤਾਂ ਹੁਸ਼ਿਆਰਪੁਰ ਤੋਂ ਦੇਣੀ ਹੈ ਜਾਂ ਚੌਧਰੀ ਪਰਿਵਾਰ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਜਾ ਸਕਦਾ, ਉਹ ਚਲਿਆ ਵੀ ਜਾਂਦਾ ਜੇ ਪਹਿਲਾਂ ਟੀਨੂ ਨਾ ਪਹੁੰਚਦਾ, ਪਵਨ ਟੀਨੂ ਪਹਿਲ ਕਰ ਗਿਆ। ਸੋ ਬਹੁਤ ਸਾਰੇ ਜਿਹੜੇ ਕੋਈ ਵੀ ਮੈਂ ਕਹਿੰਦਾ ਕਿਸੇ ਵੀ ਪੋਲੀਟੀਕਲ ਪਾਰਟੀ, ਕਿਸੇ ਵੀ ਲੀਡਰ ਦਾ ਚੱਕ ਲਓ ਬਿਆਨ ਪਿਛਲੇ ਕੁਝ ਦਿਨਾਂ ਤੋਂ, ਪੰਜਾਬ ਦੀ ਗੱਲ ਕੌਣ ਕਰ ਰਿਹਾ, ਵੋਟਰਾਂ ਦੀ ਗੱਲ ਕੌਣ ਕਰ ਰਿਹਾ? ਪੰਜਾਬ ਤਾਂ ਬਿਲਕੁਲ ਹੀ ਮੁੱਦੇ ਤੇ ਨਹੀਂ, ਇਹਨਾਂ ਦੇ ਰੋਡ ਮੈਪ ਤੇ ਨਹੀਂ। ਪੰਜਾਬ ਦੇ ਪਾਣੀਆਂ ਦੀ ਕਿਸੇ ਨੇ ਕਦੇ ਗੱਲ ਨਹੀਂ ਕੀਤੀ। ਪੰਜਾਬ ਦਾ ਗਰਾਊਂਡ ਵਾਟਰ ਨੀਚੇ ਜਾ ਰਿਹਾ, ਕਿਸੇ ਨੇ ਕੁਝ ਨਹੀਂ ਕਿਹਾ ਕਿ ਮੈਂ ਚੋਣ ਲੜ ਰਿਹਾ ਤੇ ਮੇਰੇ ਏਜੰਡੇ ਤੇ ਪੰਜਾਬ ਦਾ ਪਾਣੀ ਹੈ। ਬਿਲਕੁਲ ਨਹੀਂ, ਕੋਈ ਗੱਲ ਨਹੀਂ, ਉਹਨਾਂ ਦੇ ਏਜੰਡੇ ਤੇ ਹੈ ਹੀ ਨਹੀਂ, ਏਜੰਡੇ ਤੇ ਕੁਰਸੀ ਹੈ। ਤੇ ਕ- ਕਿਸੇ ਨੇ ਵੀ ਗੱਲ ਕੀਤੀ ਕਿ ਐਸ ਵਾਈ ਐਲ ਦੇ ਮੁੱਦੇ ਤੇ ਅਸੀਂ ਇਹ ਗੱਲਾਂ ਗੱਲ ਕਰਾਂਗੇ, ਅਸੀਂ ਸਰਕਾਰ ਨੂੰ ਘੇਰਾਂਗੇ ਕਿ ਪੰਜਾਬ ਦੇ ਵਿੱਚ ਜਿਹੜੇ ਕਿਸਾਨਾਂ ਦੇ ਮੁੱਦੇ ਨੇ, ਕਿਸਾਨ ਉੱਥੇ ਬੈਠੇ ਨੇ, ਅਸੀਂ ਉਹਨਾਂ ਦੇ ਲਈ ਲੜਾਈ ਲੜਾਂਗੇ? ਨਹੀਂ, ਕਿਸਾਨ ਲੜਨ ਆਪਣੀ ਲੜਾਈ, ਕਿਸਾਨ ਘੇਰੀ ਜਾ ਰਹੇ ਨੇ। ਬਲਕਿ ਹੈਰਾਨੀ ਦੀ ਗੱਲ ਉਦੋਂ ਹੁੰਦੀ ਹੈ, ਉਹੀ ਰਵਨੀਤ ਬਿੱਟੂ ਜਿਹੜਾ ਕਿਸਾਨਾਂ ਲਈ ਕੋਈ ਮੋਰਚਾ ਲਾਉਂਦਾ ਸੀ, ਉਹੀ ਬਿੱਟੂ ਅੱਜ ਕਿਸਾਨਾਂ ਦੇ ਖਿਲਾਫ ਕਹਿੰਦੇ ਤਾਂ ਸਿਆਸਤ ਕਰਦੇ ਨੇ। ਮੋਦੀ ਸਾਹਿਬ ਤਾਂ ਕਿਸਾਨਾਂ ਦੇ ਹੱਕ 'ਚ ਬੜਾ ਕੁਝ ਕਰ ਰਹੇ ਨੇ, ਉਹਨਾਂ ਤਾਂ ਪੂਰਾ ਰੋਡ ਮੈਪ ਤਿਆਰ ਕਰ ਲਿਆ। ਯਾਨੀ ਕਿਹੜਾ ਤ- ਵਿਸ਼ਵਾਸ ਕਿਵੇਂ ਕਰਨਗੇ ਸਾਡੇ ਲੋਕ ਇਹਨਾਂ ਲੀਡਰਾਂ ਤੇ? ਇਹ ਜਿਹੜੇ ਲੀਡਰ ਸਾਡੀ ਨੁਮਾਇੰਦਗੀ ਕਰਨ ਲਈ ਹੁਣ ਚੋਣ ਮੈਦਾਨ 'ਚ ਨੇ, ਇਹਨਾਂ 'ਚ ਕਿਵੇਂ ਨੁਮਾਇੰਦਗੀ ਦੀ ਆਪਾਂ ਗੱਲ ਕਰਾਂਗੇ? ਹਾਂ, ਇੱਕ ਦੋ ਬੰਦੇ ਹੋ ਸਕਦੇ ਨੇ, ਮੈਂ ਦੇਖਿਆ ਜੇ ਕੋਈ ਗੱਲ ਕਰ ਰਿਹਾ ਤੇ ਇਸ ਮਾਮਲੇ 'ਚ ਧਰਮਵੀਰ ਗਾਂਧੀ ਜ਼ਰੂਰ ਨਵਾਂ ਨਵਾਂ ਆਇਆ ਕਾਂਗਰਸ 'ਚ ਭਾਵੇਂ, ਤੇ ਉਹਨੇ ਗੱਲ ਇਹ ਜ਼ਰੂਰ ਕੀਤੀ ਕਿ ਮੈਂ ਤਾਂ ਮੁੱਦੇ ਤੇ ਆਇਆ, ਮੈਂ ਤਾਂ ਸੰਵਿਧਾਨ ਨੂੰ, ਮੈਂ ਤਾਂ ਦੇਸ਼ ਨੂੰ ਡੈਮੋਕ੍ਰੈਟਿਕ ਜਿਹੜੇ ਉਹਨੂੰ ਬਚਾਉਣ ਲਈ ਆਇਆ ਸੰਸਥਾਵਾਂ ਨੂੰ, ਮੈਂ ਤਾਂ ਇਹ ਸਾਈਡ ਲਈ ਹੈ। ਤੇ ਚਲੋ ਉਹ ਤਾਂ ਜਦੋਂ ਮੌਕੇ ਤੇ ਆਊ। ਗੱਲ ਤਾਂ ਇਹ ਹੈ ਕਿ ਮਨਫੀ ਕੌਣ ਹੋ ਰਿਹਾ? ਮਨਫੀ ਮੁੱਦੇ ਹੋ ਰਹੇ ਨੇ, ਮਨਫੀ ਵੋਟਰ ਹੋ ਰਿਹਾ। ਵੋਟਰ ਦੀ ਤਾਂ ਕੋਈ ਸਹੀ ਨਹੀਂ ਸਾਡੇ ਸਿਸਟਮ 'ਚ ਹੁਣ। ਵੋਟਰ ਕਈ ਕਾਰਨਾਂ ਕਰਕੇ, ਇੱਕ ਤਾਂ ਵੋਟਰ, ਆਮ ਵੋਟਰ ਸੋਚ ਵੀ ਨਹੀਂ ਸਕਦਾ ਇਲੈਕਸ਼ਨ ਲੜਨੀ, ਇਲੈਕਸ਼ਨ ਇੰਨੀ ਮਹਿੰਗੀ ਹੋ ਗਈ ਹੈ ਤੇ ਉਹ ਸੋਚ ਵੀ ਨਹੀਂ ਸਕਦਾ। ਤੇ ਜਿਹੜੇ ਇਲੈਕਸ਼ਨ ਲੜ ਸਕਦੇ ਨੇ ਉਹਨਾਂ ਨੂੰ ਵੋਟਰਾਂ ਦੀ ਪਰਵਾਹ ਨਹੀਂ, ਉਹਨਾਂ ਨੂੰ ਲੱਗਦਾ ਕੋਈ ਗੱਲ ਨਹੀਂ, ਇੱਕ ਵਾਰੀ ਟਿਕਟ ਮਿਲੇ ਉਸ ਤੋਂ ਬਾਅਦ ਦੇਖਾਂਗੇ, ਝੂਠ ਤੂਫਾਨ ਬੋਲ ਕੇ ਫਿਰ ਕੀ ਕੌਣ ਪੁੱਛਦਾ। ਆ ਤੁਸੀਂ ਕੋਈ ਸੰਕਲਪ ਪੱਤਰ ਦੇ ਰਿਹਾ, ਕੋਈ ਕੁਛ ਕਰ ਰਿਹਾ, ਪਹਿਲਾਂ ਵੀ ਦਿੱਤੇ ਸੀ ਜਿਹੜਾ ਵਾਅਦਾ ਦਿੱਤਾ, ਦੋ ਕਰੋੜ ਨੌਕਰੀਆਂ ਕਿਸੇ ਨੇ ਦੇਖ ਲਈਆਂ, ਹੁਣ ਚਾਰ ਸੌ ਪਾਰ ਦੀ ਗੱਲ ਹੈ। ਪਹਿਲਾ ਵਾਅਦਾ ਪੂਰਾ ਹੋਵੇ ਨਾ ਹੋਵੇ, ਇਸ ਤਰ੍ਹਾਂ ਹੀ ਆਮ ਆਦਮੀ ਪਾਰਟੀ ਕਿਹਾ ਸੀ ਨਾ ਹਜ਼ਾਰ ਰੁਪਇਆ ਦੇਵਾਂਗੇ ਤਾਂ ਸਾਨੂੰ ਵੋਟ ਪਾਓ, ਬਹੁਤ ਸਾਰੇ ਬੀਬੀ ਨੇ ਇਸੇ ਕਰਕੇ ਵੋਟ ਪਾਤੀ ਸੀ, ਚਲੋ ਮਹੀਨੇ ਬਾਅਦ ਸਾਨੂੰ ਹਜ਼ਾਰ ਰੁਪਇਆ ਮਿਲਿਆ ਕਰੂ, ਪਤਾ ਨਹੀਂ ਕਦੋਂ ਮਿਲੂ ਜਾਂ ਨਹੀਂ ਮਿਲੂ, ਲੇਕਿਨ ਮਿਲਿਆ ਤਾਂ ਨਹੀਂ ਨਾ, ਇਸ ਕਰਕੇ ਵੋਟ ਤਾਂ ਲੈ ਲਈ ਨਾ, ਬਸ ਆਹੀ ਕੁਛ ਹੈ। ਯਾਨੀ ਲੋਕਾਂ ਨਾਲ, ਵੋਟਰਾਂ ਨਾਲ ਤਾਂ ਠੱਗੀ ਵੱਜ ਰਹੀ ਹੈ। ਵੋਟਰ ਕੀ ਕਰਨ? ਮਤਲਬ ਤਾਂ ਇਹ ਪੁਆਇੰਟ ਤਾਂ ਇਹ ਹੈ ਕਿ ਵੋਟਰ ਕੁਛ ਕਰ ਸਕਦਾ, ਬਿਲਕੁਲ ਕਰ ਸਕਦਾ ਵੋਟਰ। ਇੱਕ ਤਾਂ ਵੋਟਰ ਲਿਸਟ ਬਣਾਵੇ ਕਿ ਦਲ ਬਦਲੀ ਵਾਲੇ ਕਿਹੜੇ ਕਿਹੜੇ ਬੰਦੇ ਨੇ, ਕਿੰਨੀ ਵਾਰ ਦਲ ਬਦਲੀ ਕੀਤੀ, ਉਹਦੇ ਪਿੱਛੇ ਕੋਈ ਕਾਰਨ ਸੀ ਦਲ ਬਦਲੀ ਦੇ, ਉਹਦੇ ਕਾਰਨ ਲੱਭੋ ਤੁਸੀਂ ਕੀ ਹੋ ਰਿਹਾ। ਜੇ ਤਾਂ ਰਵਨੀਤ ਬਿੱਟੂ ਵਰਗੇ ਜਾਂ ਸੁਸ਼ੀਲ ਰਿੰਕੂ ਵਰਗੇ ਨੇ, ਫਿਰ ਤਾਂ ਤੁਹਾਨੂੰ ਪਤਾ ਵੀ ਉਹਨਾਂ ਦਾ ਦਲ ਬਦਲੀ ਦਾ ਕੋਈ ਕਾਰਨ ਲੱਗ ਹੀ ਨਹੀਂ ਰਿਹਾ।
ਤੇ ਉਹ ਤਾਂ ਪਤਾ ਵੀ ਉਹ ਤਾਂ ਸਿਰਫ ਕੁਰਸੀ ਖਾਤਰ ਹੈ ਵੀ ਟਿਕਟ ਮਿਲ ਗਈ, ਚਲੋ ਇੱਧਰ ਲੜਾਈ ਲੜ ਲਓ। ਕੁਛ ਜੈਨੂਅਨ ਜੇ ਕੋਈ ਉਹਨਾਂ ਦਾ ਕੋਈ ਰੀਜ਼ਨ ਹੈ ਤਾਂ ਚਲੋ ਉਹਨੂੰ ਮੰਨਿਆ ਜਾ ਸਕਦਾ। ਸਾਡੇ ਤਾਂ ਪਰਵਾਹ ਹੀ ਨਹੀਂ ਹੈ, ਸਾਡੇ ਤਾਂ ਟਿਕਟਾਂ ਦੇਣ ਤੋਂ ਪਹਿਲਾਂ ਨਹੀਂ ਕੋਈ ਸੋਚਦਾ, ਨਾ ਪਾਰਟੀਆਂ ਸੋਚਦੀਆਂ ਨੇ। ਜਾਣੀ ਕੋਈ ਵਿਚਾਰਧਾਰਾ ਨਹੀਂ। ਜੀਤ ਮਹਿੰਦਰ ਸਿੱਧੂ ਹੈ, ਪਤਾ ਹੀ ਨਹੀਂ ਲੱਗਦਾ ਵੀ ਕਿੰਨੇ ਵਾਰੀ ਪਾਰਟੀ ਬਦਲ ਕੇ ਇੱਧਰ ਉੱਧਰ ਉੱਧਰ ਚਲਿਆ ਗਿਆ। ਪਵਨ ਟੀਨੂ ਵੀ ਤਿੰਨ ਵਾਰੀ, ਤੀਜੀ ਹੋ ਗਈ ਬੀਐਸਪੀ ਤੋਂ ਅਕਾਲੀ, ਅਕਾਲੀਆਂ ਚੋਂ ਕਾਂਗਰਸ ਚ, ਜਾਣੀ ਤਿੰਨ ਤਿੰਨ ਪਾਰਟੀਆਂ ਤਾਂ ਆਮ ਹੋ ਗਈਆਂ। ਜੇ ਸਾਡੇ ਪਲਟੀ ਮਾਰ ਮੁੱਖ ਮੰਤਰੀ ਨਿਤੀਸ਼ ਕੁਮਾਰ ਵਰਗੇ ਆ ਸਕਦੇ ਨੇ ਤਾਂ ਇਸ ਦੇਸ਼ ਦਾ ਤਾਂ ਹਾਲ ਹੀ ਬੁਰਾ ਹੋਇਆ ਪਿਆ। ਤੇ ਜੇ ਸਾਡੇ ਪ੍ਰਧਾਨ ਮੰਤਰੀ ਜਿਹੜੇ ਨੇ ਉਹਨਾਂ ਨੇ ਮੁੱਦਿਆਂ ਦੀ ਗੱਲ ਕਰਨ ਦੀ ਬਜਾਏ ਉਹਨਾਂ ਨੂੰ ਲੱਗਦਾ ਕਿ ਨਰਾਤਿਆਂ 'ਚ ਮੱਛੀ ਖਾਣੀ ਬੜਾ ਵੱਡਾ ਮੁੱਦਾ, ਤੇ ਫਿਰ ਬਾਕੀ ਜਿਹੜੇ ਲੋਕਾਂ ਨੇ ਤਾਂ ਕੀ ਕਰਨਾ? ਜਾਣੀ ਚਾਹੇ ਨੈਸ਼ਨਲ ਲੈਵਲ ਤੇ ਗੱਲ ਕਰ ਲਈਏ, ਚਾਹੇ ਇੱਥੇ ਕਰ ਲਈਏ, ਮੁੱਦੇ ਮਨਫੀ ਨੇ ਇੱਕ ਦੂਜੇ ਦੀ ਗੱਲ। ਇਹ ਕਾਂਗਰਸ ਹੈ, ਇਹ ਤਾਂ ਜੀ ਇਹਨਾਂ ਨੇ ਮੰਦਿਰ ਤੇ ਮਨ ਦੇ ਵਿੱਚ ਅੜਿੱਕਾ ਡਾਹਿਆ। ਉਹ ਭਾਈ ਮੰਦਿਰ ਬਣਨ ਚ ਅੜਿੱਕਾ ਡਾਹਿਆ, ਮੰਦਿਰ ਤੇ ਗਏ ਨੇ ਜਾਂ ਨਹੀਂ ਗਏ ਉਹ ਪ੍ਰਾਣ ਪ੍ਰਤਿਸ਼ਠਾ ਤੇ ਇਹਦੇ ਨਾਲ ਇਸ ਇਲੈਕਸ਼ਨ ਦਾ ਕੀ ਸੰਬੰਧ ਹੈ? ਤੁਸੀਂ ਗੱਲ ਕਰੋ ਕਿ ਤੁਸੀਂ ਕਿਹਾ ਕੀ ਸੀ, ਕਰ ਕੀ ਰਿਹਾ, ਬੇਰੁਜ਼ਗਾਰੀ ਕਿੰਨੀ ਹੈ, ਮਹਿੰਗਾਈ ਕਿੰਨੀ ਹੈ। ਤੁਸੀਂ ਇਹ ਗੱਲ ਕਰੋ ਕਿ ਚੀਨ ਨੇ ਕਬਜ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ। ਤੁਸੀਂ ਇਹ ਗੱਲ ਕਰੋ ਕਿ ਜਿਹੜੀ ਅਗਨੀਵੀਰ ਨੂੰ ਲੈ ਕੇ ਲੋਕਾਂ ਦੇ ਮਨਾਂ 'ਚ, ਖਾਸ ਤੌਰ ਤੇ ਹਰਿਆਣਾ, ਪੰਜਾਬ, ਬਿਹਾਰ ਦੇ ਜਿਹੜੇ ਬੱਚੇ ਸੀ ਕਿ ਚਾਰ ਸਾਲਾਂ ਬਾਅਦ ਕੱਢ ਕੇ ਬਾਹਰ ਮਾਰਦੇ ਹੋ, ਉਹਨਾਂ ਦੇ ਮਨਾਂ 'ਚ ਰੋਸ ਹੈ। ਕੋਈ ਕਦੇ ਇਸ ਤਰ੍ਹਾਂ ਦੀ ਗੱਲ ਕਰੋ ਨਾ, ਤੇ ਜਾਂ ਫਿਰ ਗੱਲ ਕਰੋ ਕਰਪਸ਼ਨ ਦੀ, ਤੇ ਕਰਪਸ਼ਨ 'ਚ ਭ੍ਰਿਸ਼ਟਾਚਾਰ ਨਾ ਕੀਆ ਨਾ ਕਰਨੇ ਦੂੰਗਾ। ਭਈ ਉਹ ਕੀਤਾ ਤੇ ਚੋਣ ਚੰਦੇ ਵਾਲਾ ਕਰਾ ਲਓ, ਫਿਰ ਹੁਣ ਇਹਦਾ ਦਿਓ ਜਵਾਬ ਕਿ ਹੋਰ ਭ੍ਰਿਸ਼ਟਾਚਾਰ ਕਿਸ ਕਿਸਮ ਦਾ ਹੁੰਦਾ। ਤੇ ਫਿਰ ਜਿਹੜਾ ਭ੍ਰਿਸ਼ਟਾਚਾਰ ਜਿਹਨੂੰ ਕਹਿ ਕੇ ਮੈਂ ਜੇਲ੍ਹ 'ਚ ਕਰਾਂਗੇ, ਉਹਨਾਂ ਦਾ ਵੀ ਹਾਲ ਉੱਧਰ ਵੀ ਕੋਈ ਜ਼ਿਆਦਾ ਨਹੀਂ, ਤੇ ਉਹਨੂੰ ਵੀ ਉਹ ਵੀ ਹਮਦਰਦੀ ਦੀ ਵੋਟ। ਤੇ ਕਿਤੇ ਅੱਜ ਤੱਕ ਤੁਸੀਂ ਦੇਖਿਆ ਹੀ ਹੈ ਕੇਜਰੀਵਾਲ ਹੁਣ ਉਨੱਤੀ ਤੱਕ ਕੇਜਰੀਵਾਲ ਜੇਲ੍ਹ 'ਚ, ਕਿਉਂਕਿ ਅਗਲੀ ਸੁਣਵਾਈ ਉਨੱਤੀ ਤੱਕ ਹੋਣੀ ਹੈ ਤੇ ਉੱਨੀ ਨੂੰ ਤਾਂ ਇਲੈਕਸ਼ਨ ਜਿਹੜੀ ਹੈ ਸ਼ੁਰੂ ਹੋ ਜਾਣੇ ਪਹਿਲੇ ਪੜਾਅ ਦੀਆਂ ਵੋਟਾਂ। ਸੋ ਦੇਸ਼ ਦੇ ਵਿੱਚ ਜਿਸ ਕਿਸਮ ਦੀ ਇਹ ਇਲੈਕਸ਼ਨ ਆ ਰਹੀ ਹੈ, ਸੱਚਮੁੱਚ ਹੀ ਵੋਟਰ ਦਾ ਵੀ ਇੱਕ ਇਮਤਿਹਾਨ ਹੈ, ਇਹਨਾਂ ਦਾ ਇਮਤਿਹਾਨ ਨਹੀਂ, ਵੋਟਰ ਨੇ ਵੀ ਦੇਖਣਾ ਹੈ ਕਿ ਅਸੀਂ ਕਰਨਾ ਕੀ ਹੈ। ਵੋਟਰ ਵੀ ਥੋੜ੍ਹਾ ਜਿਹਾ ਸੁਚੇਤ ਹੋਵੇ, ਥੋੜ੍ਹਾ ਕੀ ਜ਼ਿਆਦਾ ਸੁਚੇਤ ਹੋਵੇ। ਤੇ ਜਿਹੜੇ ਉਹ ਵੋਟਰ ਜਿਨ੍ਹਾਂ ਦੀ ਵੱਡੀ ਗਿਣਤੀ ਹੈ, ਜਿਨ੍ਹਾਂ ਕੋਲ ਜ਼ਿਆਦਾ ਸਾਧਨ ਨਹੀਂ, ਜਿਹੜੇ ਜ਼ਿਆਦਾ ਪੜ੍ਹ ਲਿਖ ਨਹੀਂ ਸਕੇ, ਜਿਨ੍ਹਾਂ ਨੂੰ ਇਹ ਹੁਣ ਤੱਕ ਕੋਈ ਨਾ ਕੋਈ ਲਾਲਚ ਦੇ ਕੇ ਵੋਟਾਂ ਵਾਲੇ ਦਿਨ ਕੋਈ ਨਾ ਕੋਈ ਕੋਈ ਦਾਰੂ ਦਾ, ਕੋਈ ਪੈਸੇ ਦਾ ਦੇ ਰਹੇ ਨੇ, ਉਹਨਾਂ ਤੇ ਵੀ ਤੁਹਾਨੂੰ ਨਿਗਾਹ ਰੱਖਣ ਦੀ ਲੋੜ ਹੈ। ਗੱਲ ਤਾਂ ਇਹ ਹੈ ਕਿ ਇਹ ਕਹਿ ਕੇ ਨਹੀਂ ਜੀ ਇਹ ਅਨਪੜ੍ਹ ਨੇ, ਇਹ ਨੇ, ਉਹਨਾਂ ਲੋਕਾਂ ਨੂੰ ਵੀ ਯਾਦ ਕਰਨਾ ਚਾਹੀਦਾ ਵੀ ਜਿਹਨੇ ਸੰਵਿਧਾਨ ਬਣਾਇਆ ਨਾ, ਡਾਕਟਰ ਅੰਬੇਦਕਰ, ਉਹ ਵੀ ਕੀ ਚੀਜ਼ ਸੀ।
ਮਤਲਬ ਜਿਸ ਤਰੀਕੇ ਨਾਲ ਉਹਨੂੰ ਸਕੂਲ 'ਚ ਵੀ ਜਿਹੜਾ ਬਾਹਰ ਬੈਠ ਕੇ ਕਲਾਸਰੂਮ ਤੋਂ ਪੜ੍ਹਨਾ ਪੈ ਰਿਹਾ ਸੀ, ਜਿੰਨੀ ਜਲਾਲਤ ਉਹ ਉਸ ਬੱਚੇ ਨੇ ਸਹੀ, ਤੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਉਹ ਕਾਲਜ 'ਚ ਜਾ ਕੇ ਪ੍ਰੋਫੈਸਰ ਲਾ ਕੇ ਜਲਾਲਤ ਸਹੀ, ਜਾਂ ਜਦੋਂ ਅਮਰੀਕਾ ਜਾਂ ਲੰਡਨ ਤੋਂ ਜਾ ਕੇ ਦੋ ਡਿਗਰੀਆਂ ਇਕੱਠੀਆਂ, ਇੱਕ ਪਾਸੇ ਐਮਐਸਸੀ ਡੀਐਸਸੀ ਦੀ, ਦੂਜੇ ਪਾਸੇ ਲੰਡਨ ਸਕੂਲ ਆਫ ਇਕਨੋਮਿਕਸ ਤੋਂ ਪੀਐਚਡੀ, ਉਹ ਬੰਦਾ ਉੱਥੇ ਰਹਿ ਕੇ ਆਪਦਾ ਕਰ ਸਕਦਾ ਸੀ, ਲੇਕਿਨ ਇੱਧਰ ਆ ਕੇ ਲੋਕਾਂ 'ਚ ਲੜਿਆ। ਮਹਾਤਮਾ ਗਾਂਧੀ ਜੇ ਕਿਸੇ ਤੋਂ ਜਰਕਦਾ ਸੀ, ਨਹਿਰੂ ਕਿਸੇ ਤੋਂ ਜਰਕਦਾ ਸੀ, ਉਹ ਤੋਂ ਜਰਕਦਾ ਸੀ। ਕਾਰਨ ਕੀ ਸੀ? ਕਿ ਉਹਦੇ ਕੋਲ ਗਿਆਨ ਸੀ। ਤੇ ਇਹ ਜਿਹੜਾ ਗਿਆਨ ਹੈ, ਇਹ ਲੋਕਾਂ 'ਚ ਵੰਡਣ ਦੀ ਬੜੀ ਲੋੜ ਹੈ ਕਿ ਭਾਈ ਇਹ ਤੁਹਾਨੂੰ ਆ ਪੰਜ ਸਾਲ ਦਿਖਾ ਕੇ ਥੋੜ੍ਹੇ ਬਹੁਤੇ ਦਿਨ 'ਚ ਹੀ ਤਾਰੇ, ਫਿਰ ਇਹ ਸਾਰੀ ਤੁਹਾਨੂੰ ਜਿਹੜੇ ਗੁੰਮਰਾਹ ਕਰਦੇ ਨੇ, ਫਿਰ ਦਿਨ 'ਚ ਤਾਰੇ ਦਿਖਾਉਂਦੇ ਨੇ ਪੰਜ ਸਾਲ, ਫਿਰ ਤੁਸੀਂ ਫਿਰਦੇ ਰਹਿੰਦੇ ਵੀ ਇਹਨੇ ਕੀ ਕਰਤਾ। ਤੇ ਦੇਖੋ ਤਾਂ ਸਹੀ ਨਾ ਕੀ ਹੋ ਰਿਹਾ। ਤੇ ਕਦੇ ਦੇਖਿਆ ਵੀ ਇਹਨਾਂ ਦੀ ਇਨਕਮ ਕਿਵੇਂ ਵੱਧਦੀ ਹੈ, ਤੇ ਇਹ ਕਦੇ ਸਹੀ ਤਰੀਕੇ ਨਾਲ ਇਹਨੇ ਤਨਖਾਹ ਨਾਲ ਵੱਧ ਜਾਂਦੀ ਹੈ? ਬਹੁਤ ਸਾਰੇ ਸਵਾਲ ਨੇ, ਤੁਸੀਂ ਆਪਣੇ ਮਨ ਨੂੰ ਪੁੱਛੋ ਵੋਟ ਪਾਉਣ ਤੋਂ ਪਹਿਲਾਂ। ਦੇਖੋ, ਵੋਟ ਪਾਓ ਜ਼ਰੂਰ, ਲੇਕਿਨ ਦੇਖੋ ਕਿ ਜੇ ਕਹੋ, ਮੈਨੂੰ ਕਿਸੇ ਨੇ ਕਿਹਾ ਸੀ ਜੀ ਇਹ ਤਾਂ ਸਾਰੇ ਇੱਕੋ ਜਿਹੇ ਨੇ, ਸਾਰੇ ਬੇਈਮਾਨ ਨੇ। ਉਹ ਭਾਈ ਜਿਹੜਾ ਘੱਟ ਬੇਈਮਾਨ ਹੈ ਉਹਨੂੰ ਪਾ ਦਿਓ, ਜੇ ਨਹੀਂ ਸਾਡੇ ਕੋਲ ਨੋਟਾ ਦਾ ਇੱਕ ਹੈ ਪ੍ਰੋਵੀਜ਼ਨ, ਉਹਨੂੰ ਪਾ ਦਿਓ। ਲੇਕਿਨ ਇਹ ਸਾਰੀ ਗੱਲਬਾਤ 'ਚ ਵੋਟਰ ਨੂੰ ਵੀ ਐਜੂਕੇਟ ਕਰਨਾ ਬਹੁਤ ਜ਼ਰੂਰੀ ਹੈ। ਦੇਖਦੇ ਹਾਂ ਇਸ ਵਾਰ ਵੋਟਰ ਆਪਣਾ ਇਸਤੇਮਾਲ ਵੋਟ ਦਾ ਕਿਵੇਂ ਕਰਦਾ। ਤੁਹਾਡਾ।